ਹਾਂਜੀ, ਕਾਟਨ ਦੇ ਮੈਚਿੰਗ ਸੂਟ ਰਹਿਣਗੇ, ਨਾਲ ਮਲਮਲ ਕਾਟਨ ਦਾ ਵਰਕ ਵਾਲਾ ਦੁਪੱਟਾ ਮਿਲੇਗਾ। ਸ਼ਰਟ ਰਹੇਗੀ 170 ਵੱਡੇ ਪਣੇ ਦੀ ਪ੍ਰਿੰਟਡ, ਬਾਟਮ ਇਸ ਦੇ ਨਾਲ 2 ਮੀਟਰ ਮਿਲੇਗੀ ਵੱਡੇ ਪਣੇ ਦੀ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ ਵਰਕ ਵਾਲਾ। 730 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ ਘਰ ਬੈਠੇ। ਇਹਨਾਂ ਸੂਟਾਂ ਦੇ ਵਿੱਚ ਜੋ ਕਲਰ ਆਪਣੇ ਕੋਲ ਅਵੇਲੇਬਲ ਸੀ, ਪ੍ਰਿੰਟ ਸੀ ਔਰ ਆਪਾਂ ਇਸ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਨੈਕਸਟ ਪਿਓਰ ਖਾਦੀ ਸ਼ਿਮਰ ਸਟੱਫ ਰਹੇਗਾ, 2.5 ਮੀਟਰ ਸ਼ਰਟ ਰਹੇਗੀ, ਨਾਲ 2.5 ਮੀਟਰ ਹੀ ਬਾਟਮ ਮਿਲੇਗੀ ਮਸਲੀਨ ਦੀ ਕੰਟਰਾਸਟ। 550 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਤੁਸੀਂ ਸੂਟ ਦਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹਨਾਂ ਸੂਟਾਂ ਵਿੱਚ ਜੋ ਕਲਰ ਔਰ ਪ੍ਰਿੰਟ ਆਪਣੇ ਕੋਲ ਅਵੇਲੇਬਲ ਸੀ, ਉਹ ਆਪਾਂ ਇਸ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਦਾ ਜੋ ਸਟਾਕ ਹੁੰਦਾ, ਬਹੁਤ ਲਿਮਟਿਡ ਹੁੰਦਾ। ਨੈਕਸਟ ਇਹ ਸੂਟ ਆਪਣੇ ਕੋਲ ਮਸਲੀਨ ਵੀਵਿੰਗ 2.5 ਮੀਟਰ ਸ਼ਰਟ ਰਹੇਗੀ, ਮਸਲੀਨ ਦੀ ਬਾਟਮ 2.5 ਮੀਟਰ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। 550 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਇਹ ਵਾਲੇ ਸੂਟ ਆਪਣੇ ਕੋਲ ਰਹਿਣਗੇ ਮੈਚਿੰਗ ਪਿਓਰ ਕੈਮਰਿਕ ਕਾਟਨ ਦੇ। ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੀ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। 450 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ, ਆਰਡਰ ਪਲੇਸ ਕਰ ਸਕਦੇ ਹੋ। ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਇਹਨਾਂ ਸੂਟਾਂ ਤੇ ਲੈਸਾਂ ਦਾ ਡਿਜ਼ਾਈਨ ਬਣਾ ਕੇ ਬਹੁਤ ਸੋਹਣੇ ਸੂਟ ਰੈਡੀ ਹੋ ਜਾਂਦੇ ਨੇ। ਇਹਨਾਂ ਸੂਟਾਂ ਦੇ ਵਿੱਚ ਵੀ ਆਪਣੇ ਕੋਲ ਲਿਮਟਿਡ ਹੀ ਸਟਾਕ। ਜੋ ਵੀ ਆਪਣੇ ਕੋਲ ਲਾਈਟ ਔਰ ਡਾਰਕ ਕਲਰ ਅਵੇਲੇਬਲ ਸੀ, ਆਪਾਂ ਵੀਡੀਓ ਵਿੱਚ ਐਡ ਕਰ ਦਿੱਤਾ। ਸੋਹਣੇ ਸੋਹਣੇ ਸੂਟਾਂ ਦਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ 2.5 ਮੀਟਰ ਸ਼ਰਟ ਰਹੇਗੀ ਮਸਲੀਨ ਦੀ, ਐਮਬ੍ਰੋਇਡਰੀ ਹੋਈ ਹੈ ਘੇਰੇ ਤੇ ਨੈਕ ਤੇ, ਬਾਟਮ ਵੀ ਕਾਟਨ ਦੀ ਮਿਲੇਗੀ। ਔਰਗੈਂਜ਼ਾ ਦਾ 2.5 ਮੀਟਰ ਦੁਪੱਟਾ ਐਮਬ੍ਰੋਇਡਰੀ ਵਾਲਾ। 699 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਆ ਪਿਓਰ ਟਸਰ ਸ਼ਿਮਰ ਸਿਲਕ ਦਾ 5 ਮੀਟਰ ਸੂਟ ਰਹੇਗਾ।
ਨਾਲ ਪ੍ਰਿੰਟਡ ਦੁਪੱਟਾ ਟਸਰ ਸਿਲਕ ਦਾ ਮਿਲੇਗਾ। 899 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਵੀ ਲਿਮਟਿਡ ਸਟਾਕ ਆ। ਨੈਕਸਟ ਨੈਚੁਰਲ ਕਰੇਪ ਦਾ ਡਿਜੀਟਲ ਪ੍ਰਿੰਟ ਵਾਲਾ ਸ਼ਰਟ ਰਹੇਗਾ, ਹੈਂਡ ਵਰਕ ਹੋਇਆ। ਬਾਟਮ 2.5 ਮੀਟਰ ਅਪਾੜਾ ਸਿਲਕ ਦੀ ਰਹੇਗੀ, ਦੁਪੱਟਾ 2.25 ਮੀਟਰ ਰਹੇਗਾ, ਫੋਰ ਸਾਈਡ ਲੈਸ ਵਾਲਾ। 1999 ਵਿੱਚ ਬਾਈ ਕਰ ਸਕਦੇ ਹੋ। ਪਿਓਰ ਟੈਬੀ ਲਾਈਨਿੰਗ ਸ਼ਰਟ ਰਹੇਗੀ, 2.5 ਮੀਟਰ, ਨਾਲ ਵਰਕ ਮਿਲੇਗਾ ਸਲੀਵਸ ਤੇ ਵੀ। ਬਾਟਮ ਮਸਲੀਨ ਦੀ ਰਹੇਗੀ ਵਰਕ ਵਾਲੀ, ਔਰਗੈਂਜ਼ਾ ਦਾ ਦੁਪੱਟਾ 1550 ਵਿੱਚ ਬਾਈ ਕਰ ਸਕਦੇ ਹੋ। Plain shimmer all over 5 metre suit ਰਹੇਗਾ 850 ਦੇ ਵਿੱਚ। ਇਹ ਵੀ ਤੁਸੀਂ ਪਲੇਨ ਸਟੱਫ ਬਾਈ ਕਰ ਸਕਦੇ ਹੋ ਹੈਂਡ ਵਰਕ ਦੇ ਲਈ। ਨੈਕਸਟ ਇਹ ਆਪਣੇ ਕੋਲ ਰਹੇਗਾ ਡਿਜੀਟਲ ਪ੍ਰਿੰਟ ਪਸ਼ਮੀਨਾ, 5 ਮੀਟਰ ਦਾ ਸੂਟ ਰਹੇਗਾ, ਨਾਲ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ ਦੁਪੱਟਾ। ਪ੍ਰਾਈਸ ਰਹੇਗਾ 675 ਦੇ ਵਿੱਚ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ ਸਰਦੀਆਂ ਦੇ ਲਈ। ਇਹਨਾਂ ਵਿੱਚ ਵੀ ਪ੍ਰਿੰਟ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਨੈਕਸਟ ਹੈ ਜੀ, ਇਹ ਸੂਟ ਆਪਣੇ ਕੋਲ ਰਹਿਣਗੇ ਜੀ, ਮਕੈਸ਼ ਵਰਕ ਸੂਟ ਰਹਿਣਗੇ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਫਰੰਟ ਤੇ ਮਕੈਸ਼ ਵਰਕ ਹੋਇਆਗਾ ਔਰ ਪਿਓਰ ਬਿੰਬਰ ਜਾਰਜਟੀ ਦੁਪੱਟਾ ਰਹੇਗਾ, ਫੋਰ ਸਾਈਡ ਬਾਰਡਰ ਔਰ ਵਰਕ ਹੋਇਆ ਮਕੈਸ਼ ਦਾ। 799 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕਲਰ ਹੀ ਬਹੁਤ ਜ਼ਿਆਦਾ ਸੋਹਣੇ ਤੇ ਡਾਰਕ ਨੇ ਵਿੰਟਰ ਵਿੱਚ ਪਾਉਣ ਲਈ। ਨੈਕਸਟ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਡਿਜੀਟਲ ਪ੍ਰਿੰਟ ਵਰਕ ਵਾਲੀ, ਵਿਦ ਲੈਸ ਵਰਕ ਹੋਇਆਗਾ ਘੇਰੇ ਤੇ ਐਂਡ ਸਲੀਵਸ ਤੇ। ਬਾਟਮ ਰਹੇਗੀ ਮਸਲੀਨ ਦੀ ਵਰਕ ਵਾਲੀ। ਪ੍ਰਾਈਸ ਰਹੇਗਾ 1399 ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਟੈਬੀ ਦਾ ਡਿਜੀਟਲ ਪ੍ਰਿੰਟ ਹੈਂਡ ਵਰਕ ਵਾਲਾ ਸ਼ਰਟ ਮਿਲੇਗਾ, 2.5 ਮੀਟਰ ਬਾਟਮ ਮਿਲੇਗੀ ਸੰਤੂਨ ਦੀ, ਦੁਪੱਟਾ 2.25 ਮੀਟਰ ਮਿਲੇਗਾ। 1890 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ 2.5 ਮੀਟਰ ਆਪਣੇ ਕੋਲ ਬਨਾਰਸੀ ਡੋਲਾ ਦਾ ਸ਼ਰਟ ਮਿਲੇਗਾ, 2.5 ਮੀਟਰ ਸੰਤੂਨ ਦੀ ਬਾਟਮ, ਦੁਪੱਟਾ ਬਨਾਰਸੀ 2.25 ਮੀਟਰ, 990 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਲੇਟੈਸਟ ਪ੍ਰਿੰਟ ਆਏ ਹੋਏ ਨੇ, ਆਲ ਓਵਰ 5 ਮੀਟਰ ਦਾ ਸੂਟ ਰਹੇਗਾ ਪਸ਼ਮੀਨੇ ਦਾ। 550 ਦੇ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਔਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।